ਲੈ ਮਿੱਤਰੋ, ਜ਼ਿਆਦਾਤਰ ਇਨਬਾਕਸ ਦੇ ਵਿੱਚ ਜਿਹੜੇ ਕਿ ਮੈਸੇਜ ਆਉਂਦੇ ਵੀ ਆਪਣੇ ਫੋਲੋਵਰ ਨਹੀਂ ਵੱਧਦੇ, ਤੁਹਾਨੂੰ ਫ੍ਰੀ ਦੇ ਵਿੱਚ ਫੋਲੋਵਰ ਵਧਾਉਣ ਦਾ ਇੱਕ ਤਰੀਕਾ ਦੱਸਣ ਲੱਗਿਆ ਆ। ਤੁਸੀਂ ਵੇਖ ਸਕਦੇ ਆ, ਇਸ ਤਰ੍ਹਾਂ ਜਿਹੜਾ ਵੀ ਤੁਹਾਡਾ ਪੇਜ ਆ ਉਹਦੇ ਵਿੱਚ ਜਾਣਾਗਾ। ਪੇਜ ਤੋਂ ਬਾਅਦ ਥੱਲੇ ਜਿਹੜੀਆਂ ਤੁਹਾਡੀਆਂ ਪੋਸਟਾਂ ਪਾਈਆਂ ਵੀਆਂ ਉਹਦੇ ਵਿੱਚ ਦੇਖੋ ਤੁਸੀਂ, ਹਰੇਕ ਪੋਸਟ ਦੇ ਉੱਪਰ ਹੀ ਆਪਣੇ ਲਾਈਕ ਵਾਲਾ ਬਟਨ ਹੋਊਗਾ। ਤੁਸੀਂ ਦੇਖਿਓ, ਨੋਟ ਕਰੋ, ਜਿਹੜੀ ਤੁਹਾਡੀ ਪੋਸਟ ਦੇ ਉੱਤੇ ਲਾਈਕ ਵੱਧ ਆਏ ਵੇ ਆ ਉਹਦੇ ਉੱਪਰ ਚਲੇ ਜਾਣਾਗਾ। ਜਿਵੇਂ ਮੰਨ ਲਓ ਆਹ ਪੋਸਟ ਆਪਣੀ, ਇਹਦੇ ਉੱਪਰ ਆਪਣੇ 33 ਲਾਈਕ ਆਏ ਵੇ ਆ, ਆਹ ਤੁਸੀਂ ਵੇਖ ਸਕਦੇ ਆ। ਉਸ ਤੋਂ ਬਾਅਦ ਜਿਹੜਾ ਉੱਪਰ ਤੁਸੀਂ ਜਾਓਗੇ, ਆਹ ਤੁਸੀਂ ਸਾਹਮਣੇ ਵੇਖ, 33 ਲਾਈਕ ਦੇ ਉੱਪਰ ਕਲਿੱਕ ਕਰੋਗੇ ਤਾਂ ਇੱਥੇ ਤੁਸੀਂ ਨੋਟ ਕਰੋਗੇ, ਜਿਨ੍ਹਾਂ ਨੇ ਆਪਾਂ ਨੂੰ ਫੋਲੋ ਕੀਤਾ ਵਾ ਤਾਂ ਉਹ ਸਾਹਮਣੇ ਸ਼ੋਅ ਹੋ ਰਿਹਾ, ਜਿਨ੍ਹਾਂ ਨੇ ਹਜੇ ਤੱਕ ਆਪਾਂ ਨੂੰ ਫੋਲੋ ਨਹੀਂ ਕੀਤਾ ਉਹ ਇਨਵਾਈਟ ਆ ਰਿਹਾ। ਤੁਸੀਂ ਵੇਖ ਸਕਦੇ ਆ, ਤੁਹਾਡੀਆਂ ਪੋਸਟਾਂ ਜਿੰਨੇ ਵੀ ਇਸ ਤਰ੍ਹਾਂ ਇਨਵਾਈਟ ਆਏ ਹੋਣਗੇ ਉਹਨੂੰ ਕਲਿੱਕ ਕਰ ਦਿਓ। ਇਸ ਤਰ੍ਹਾਂ ਕਲਿੱਕ ਕਰ ਦਿਓਗੇ, ਜਿੰਨੇ ਵੀ ਇਨਵਾਈਟ ਹੋਣਗੇ ਸਾਰਿਆਂ 'ਤੇ ਕਲਿੱਕ ਕਰ ਦਿਓ। ਇਸ ਤਰ੍ਹਾਂ ਕਲਿੱਕ ਕਰਨ ਤੋਂ ਬਾਅਦ ਇਹਦਾ ਕੀ ਤੁਹਾਨੂੰ ਸਿੱਟਾ ਨਿਕਲੂਗਾ? ਇਹ ਸਿੱਟਾ ਇਹ ਨਿਕਲੂਗਾ, ਜਿੰਨੇ ਵੀ ਤੁਹਾਡੇ ਬੰਦੇ ਤੁਹਾਡੇ ਨਾਲ ਨਹੀਂ ਜੁੜੇ, ਤੁਹਾਡੀ ਪੋਸਟ ਲਾਈਕ ਕੀਤੀ ਆ, ਉਹਨੂੰ ਤੁਹਾਡੇ ਜਿਹੜਾ ਕਿ ਪੇਜ ਉਹਦਾ ਇਨਵਾਈਟ ਚਲਿਆ ਜਾਊਗਾ। ਉਸ ਤੋਂ ਬਾਅਦ ਇਨਵਾਈਟ ਐਕਸੈਪਟ ਕਰੂਗਾ ਤੇ ਤੁਹਾਡਾ ਫੋਲੋਵਰ ਬਣ ਜਾਊਗਾ। ਇਹ ਫ੍ਰੀ ਦੇ ਵਿੱਚ ਜਿਹੜਾ ਕਿ ਫੋਲੋਵਰ ਵਧਾਉਣ ਦਾ ਤਰੀਕਾ ਜੀ।